ਜਦੋਂ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਮਹੱਲਾ ਕਿਉਂ ਕੱਢਿਆ ਜਾਂਦਾ ਹੈ?
ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇਸ ਤੇ ਗਧਿਆਂ ਦੇ ਨਾਲ, ਬਲਦਾਂ ਦੇ ਨਾਲ ਹੱਲ ਚਲਾ ਕੇ ਇਸ ਨੂੰ ਇਹ ਸਾਰੇ ਜਿੰਨੇ ਵੀ ਇੱਥੇ ਮਹਿਲ, ਅਟਾਰੀਆਂ, ਬੁਰਜ ਬਣੇ, ਸਾਰੇ ਤਹਿਸ ਨਹਿਸ ਕਰਕੇ ਖਾਲਸੇ ਨੇ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ ਸਜਾਇਆ ਸੀ। ਇਹ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਜੰਗਜੂ ਕਰਤੱਬਾਂ ਨਾਲ ਲੈਸ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਮੁੱਚੇ ਤਰਨਾ ਦਲਾਂ ਵੱਲੋਂ ਖਾਲਸਾਈ ਜੰਗਜੂ ਕਰਤੱਬਾਂ ਦਾ ਪ੍ਰਤੀਕ ਮਹੱਲਾ ਸਜਾਇਆ ਜਾਂਦਾ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਵਾਸਤੇ ਮਨਾਇਆ ਜਾਂਦਾ ਹੈ।
ਜਿਹੜੀਆਂ ਘੋੜ ਦੌੜਾਂ ਕਰਵਾਈਆਂ ਜਾਂਦੀਆਂ, ਇਨਾਮ ਤੁਹਾਡੇ ਵੱਲੋਂ ਦਿੱਤੇ ਜਾਂਦੇ ਨੇ?
ਇਹ ਵੀ ਜੰਗੀ ਅਭਿਆਸ ਨੇ। ਉਦੋਂ ਗੁਰੂ ਸਾਹਿਬ ਜਿਹੜੇ ਆਪ ਬਖਸ਼ਿਸ਼ ਕਰਦੇ ਸੀ ਇਨਾਮ, ਹੁਣ ਦਲਾਂ ਪੰਥਾਂ ਦੇ ਮੁਖੀ ਜਿਹੜੇ ਨੇ ਉਹ ਇਨਾਮ ਬਖਸ਼ਿਸ਼ ਕਰਦੇ ਨੇ।
ਜਿਵੇਂ ਘੋੜ ਸਵਾਰੀ ਸਿਖਾਈ ਜਾਂਦੀ ਆ, ਚਾਰ ਚਾਰ ਘੋੜਿਆਂ ਦੇ ਉੱਪਰ ਸਿੰਘ ਚੜ੍ਹ ਕੇ ਆਉਂਦੇ ਨੇ, ਤਾਂ ਉਹਨਾਂ ਨੂੰ ਕਿੱਦਾਂ ਇਨਾਮ ਦਿੱਤਾ ਜਾਂਦਾ?
ਜਦੋਂ ਸਿੰਘ ਜੰਗਲਾਂ ਦੇ ਵਿੱਚ ਰਹਿੰਦੇ ਸੀ, ਜਿਹੜੇ ਉੱਪਰ ਘੋੜਿਆਂ ਦੀਆਂ ਕਾਠੀਆਂ ਤੇ ਆਪਾਂ ਸੁਣਦੇ ਆ ਨਾ, ਤੇ ਉਹ ਘੋੜਿਆਂ ਦੇ ਉੱਪਰ ਹੀ ਆਰਾਮ ਕਰ ਲੈਂਦੇ ਆ। ਜਿਹੜੇ ਚਾਰ ਚਾਰ ਘੋੜਿਆਂ ਤੇ ਸੌਂ ਕੇ ਦਿਖਾਉਂਦੇ ਆ, ਉਦੋਂ ਐਂ ਹੀ ਆਰਾਮ ਕਰਦੇ ਜਾਂਦੇ ਸੀ ਘੋੜਿਆਂ ਦੀਆਂ ਕਾਠੀਆਂ ਤੇ।
ਕਹਿੰਦੇ ਕਿ ਜਦੋਂ ਸਿੰਘਾਂ ਤੇ ਕੋਈ ਭੀੜ ਪੈਂਦੀ ਆ ਜਾਂ ਸਾਡੇ ਸਿੱਖ ਮਸਲੇ ਚੱਲਦੇ, ਉੱਦਾਂ ਵੀ ਜੇ ਐਦਾਂ ਹੀ ਨਿਹੰਗ ਫੌਜਾਂ ਪਹੁੰਚ ਜਾਣ ਤਾਂ ਮੈਨੂੰ ਲੱਗਦਾ ਮਸਲੇ ਵੀ ਹੱਲ ਹੋ ਜਾਏ।
ਤੇ ਪਹੁੰਚਦੇ ਹੀ ਆ ਹਰ ਜਗ੍ਹਾ ਜੇ ਆਪਾਂ।
ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਸ਼ਹੀਦੀ ਜੋੜ ਮੇਲ ਤੇ ਸੰਗਤ ਇਕੱਤਰ ਹੁੰਦੀ ਆ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦੀ ਦਿਹਾੜੇ ਤੋਂ ਬਾਅਦ ਮਹੱਲਾ ਕੱਢਿਆ ਜਾਂਦਾ। ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਆਪਣੇ ਘੋੜ ਸਵਾਰਾਂ ਦੇ ਨਾਲ ਇੱਥੇ ਪਹੁੰਚਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਹੁਣ ਇਨਾਮ ਦਿੱਤੇ ਜਾ ਰਹੇ ਨੇ। ਬਾਬਾ ਜੀ, ਸ਼ਹੀਦੀ ਜੋੜ ਮੇਲ ਤੋਂ ਬਾਅਦ ਜਦੋਂ ਸ਼ਹੀਦੀ ਹੁੰਦੀ ਆ, ਉਸ ਤੋਂ ਬਾਅਦ ਮਹੱਲਾ ਕਿਉਂ ਕੱਢਿਆ ਜਾਂਦਾ ਹੈ? ਤਾਂ ਘੋੜਿਆਂ ਨੂੰ
ਮੇਜਰ ਸਿੰਘ ਜੀ, ਤੁਸੀਂ ਦੱਸੋ ਹੁਣ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਮਾਤਾ ਗੁਜਰੀ ਜੀ, ਬਾਬਾ ਮੋਤੀ ਰਾਮ ਜੀ, ਬਾਬਾ ਮੋਤੀ ਰਾਮ ਜੀ ਦਾ ਸਾਰਾ ਪਰਿਵਾਰ, ਦੀਵਾਨ ਟੋਡਰਮੱਲ, ਤਿੰਨਾਂ ਦੀ ਸ਼ਹੀਦੀ ਤੋਂ ਬਾਅਦ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੰਦੇੜ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਨਾਲ ਬਾਬਾ ਵਿਨੋਦ ਸਿੰਘ ਜੀ, ਸਮੁੱਚਾ ਜਥਾ ਖਾਲਸਾ ਪੰਥ ਦਾ ਸਰਹੰਦ ਨੂੰ ਸੋਧਣ ਵਾਸਤੇ ਭੇਜਿਆ ਸੀ। ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਇਹ ਸਰਹੰਦ ਨੂੰ ਤਹਿਸ ਨਹਿਸ ਕੀਤਾ ਗਿਆ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇਸ ਤੇ ਗਧਿਆਂ ਦੇ ਨਾਲ, ਬਲਦਾਂ ਦੇ ਨਾਲ ਹੱਲ ਚਲਾ ਕੇ ਇਸ ਨੂੰ ਇਹ ਸਾਰੇ ਜਿੰਨੇ ਵੀ ਇੱਥੇ ਮਹਿਲ, ਅਟਾਰੀਆਂ, ਬੁਰਜ ਬਣੇ, ਸਾਰੇ ਤਹਿਸ ਨਹਿਸ ਕਰਕੇ ਖਾਲਸੇ ਨੇ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ ਸਜਾਇਆ ਸੀ, ਜਿਹੜਾ ਮਹੱਲਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਹੋਲੇ ਮਹੱਲੇ ਦੇ ਪਾਵਨ ਤਿਉਹਾਰ ਤੇ ਜੰਗਜੂ ਕਰਤੱਬਾਂ ਵਾਲਾ ਬਖਸ਼ਿਆ ਸੀ। ਸੋ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਸਾਹਿਬਜ਼ਾਦੇ ਭਾਵੇਂ 7 ਸਾਲ ਦੀ ਉਮਰ ਸੀ, ਭਾਵੇਂ 5 ਸਾਲ ਦੀ ਉਮਰ ਸੀ, ਮਾਤਾ ਗੁਜਰ ਕੌਰ ਜੀ ਬਜ਼ੁਰਗ ਅਵਸਥਾ ਦੇ ਵਿੱਚ ਸਨ। ਇਸੇ ਤਰ੍ਹਾਂ ਹੀ ਬਾਬਾ ਮੋਤੀ ਰਾਮ ਜੀ ਭਾਵੇਂ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ, ਇਸੇ ਤਰ੍ਹਾਂ ਹੀ ਦੀਵਾਨ ਟੋਡਰਮਲ ਜੀ ਭਾਵੇਂ ਉਹਨਾਂ ਨੂੰ ਉਸ ਵੇਲੇ ਕੋਈ ਕਮੀ ਨਹੀਂ ਸੀ, ਉਹਨਾਂ ਨੇ ਮੋਹਰਾਂ ਵਿਛਾ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਗ੍ਹਾ ਲਈ ਸੀ। ਉਹਨਾਂ ਨੇ ਚੜ੍ਹਦੀ ਕਲਾ ਦੇ ਕਾਰਜ ਕੀਤੇ ਸਨ। ਉਸ ਤੋਂ ਬਾਅਦ ਆ ਖਾਲਸਾ ਪੰਥ ਨੇ ਸਰਹੰਦ ਤੇ ਚੜ੍ਹਾਈ ਕਰਕੇ ਚੜ੍ਹਦੀ ਕਲਾ ਦੇ ਕਾਰਜ ਕੀਤੇ ਸਨ। ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਇਹ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਜੰਗਜੂ ਕਰਤੱਬਾਂ ਨਾਲ ਲੈਸ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਮੁੱਚੇ ਤਰਨਾ ਦਲਾਂ ਵੱਲੋਂ ਖਾਲਸਾਈ ਜੰਗਜੂ ਕਰਤੱਬਾਂ ਦਾ ਪ੍ਰਤੀਕ ਮਹੱਲਾ ਸਜਾਇਆ ਜਾਂਦਾ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਵਾਸਤੇ ਮਨਾਇਆ ਜਾਂਦਾ ਹੈ।
ਜੀ ਬਿਲਕੁਲ, ਜਿੱਥੇ ਸਾਰੇ ਹੀ ਦਲ ਪੰਥ ਇਕੱਤਰ ਹੁੰਦੇ ਨੇ, ਘੋੜ ਦੌੜਾਂ ਹੁੰਦੀਆਂ ਨੇ, ਗੱਤਕੇ ਦੇ ਕਰਤੱਵ ਦਿਖਾਏ ਜਾਂਦੇ ਨੇ ਤੇ ਜਿੱਤਣ ਵਾਲੇ ਨੂੰ ਇਨਾਮ ਦਿੱਤੇ ਜਾਂਦੇ ਨੇ। ਬਾਬਾ ਜੀ, ਜਦੋਂ ਇਹ ਘੋੜ ਦੌੜਾਂ ਕਰਵਾਈਆਂ ਜਾਂਦੀਆਂ, ਜਿਹੜੀਆਂ ਘੋੜ ਦੌੜਾਂ ਕਰਵਾਈਆਂ ਜਾਂਦੀਆਂ, ਇਨਾਮ ਤੁਹਾਡੇ ਵੱਲੋਂ ਦਿੱਤੇ ਜਾਂਦੇ ਨੇ, ਇਹ ਕਿਸ ਤਰ੍ਹਾਂ ਜਿਹੜਾ ਇਨਾਮ ਦਿੱਤੇ ਜਾਂਦੇ ਨੇ, ਜਿੱਤਿਆ ਜਾਂਦਾ?
ਹੁਣ ਮਹਾਂਪੁਰਖਾਂ ਨੇ ਬੋਲਤਾ ਬਾਬਾ ਮੇਜਰ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਦੋ ਦੋ ਟੀਮਾਂ ਬਣਾ ਲੈਂਦੇ ਸੀ, ਜੰਗਜੂ ਕਰਤੱਵ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ, ਤੇ ਉਹ ਜਿਹੜੇ ਉਹ ਦੋ ਦੋ ਟੀਮਾਂ ਹਨਾ, ਚਾਰ ਚਾਰ ਟੀਮਾਂ ਬਣਾ ਲੈਂਦੇ ਸੀ। ਇਹ ਵੀ ਜੰਗੀ ਅਭਿਆਸ ਨੇ। ਉਦੋਂ ਗੁਰੂ ਸਾਹਿਬ ਜਿਹੜੇ ਆਪ ਬਖਸ਼ਿਸ਼ ਕਰਦੇ ਸੀ ਇਨਾਮ, ਹੁਣ ਦਲਾਂ ਪੰਥਾਂ ਦੇ ਮੁਖੀ ਜਿਹੜੇ ਨੇ ਉਹ ਇਨਾਮ ਬਖਸ਼ਿਸ਼ ਕਰਦੇ ਨੇ। ਇਹ ਮਰਿਆਦਾ ਚੱਲੀ ਆ ਰਹੀ ਹੈ।
ਮਤਲਬ ਕਿ ਜਿਵੇਂ ਜਿਵੇਂ ਘੋੜ ਸਵਾਰੀ ਸਿਖਾਈ ਜਾਂਦੀ ਆ, ਚਾਰ ਚਾਰ ਘੋੜਿਆਂ ਦੇ ਉੱਪਰ ਸਿੰਘ ਚੜ੍ਹ ਕੇ ਆਉਂਦੇ ਨੇ, ਤਾਂ ਉਹਨਾਂ ਨੂੰ ਕਿੱਦਾਂ ਇਨਾਮ ਦਿੱਤਾ ਜਾਂਦਾ ਹੈ?
ਉਹਨਾਂ ਨੂੰ ਵੀ ਖੁੱਲ੍ਹੇ ਇਨਾਮ ਦਿੱਤੇ ਜਾਂਦੇ ਨੇ। ਜਦੋਂ ਸਿੰਘ ਜੰਗਲਾਂ ਦੇ ਵਿੱਚ ਰਹਿੰਦੇ ਸੀ, ਜਿਹੜੇ ਉੱਪਰ ਘੋੜਿਆਂ ਦੀਆਂ ਕਾਠੀਆਂ ਤੇ ਆਪਾਂ ਸੁਣਦੇ ਹਾਂ ਨਾ, ਤੇ ਉਹ ਆਰਾਮ ਘੋੜਿਆਂ ਦੇ ਉੱਪਰ ਹੀ ਆਰਾਮ ਕਰ ਲੈਂਦੇ ਆ। ਜਿਹੜੇ ਚਾਰ ਚਾਰ ਘੋੜਿਆਂ ਤੇ ਸੌਂ ਕੇ ਦਿਖਾਉਂਦੇ ਆ, ਉਦੋਂ ਐਂ ਹੀ ਆਰਾਮ ਕਰਦੇ ਜਾਂਦੇ ਸੀ ਘੋੜਿਆਂ ਦੀਆਂ ਕਾਠੀਆਂ ਤੇ। ਤੇ ਖੜ੍ਹੇ ਹੋ ਕੇ ਜਿਹੜੇ ਆ, ਭਾਵੇਂ ਸੀਸ ਨਹੀਂ ਵੀ ਸਿਰ ਤੇ ਹੁੰਦਾ ਸੀ, ਫੇਰ ਵੀ ਜਿਹੜੇ ਆ ਖੜ੍ਹੇ ਹੋ ਕੇ ਵੀ ਭਾਵੇਂ ਉਹ ਯੁੱਧ ਕਰਦੇ ਸੀ ਘੋੜਿਆਂ ਦੇ ਉੱਪਰ ਤਲਵਾਰ ਘੁਮਾ ਕੇ, ਦੁਸ਼ਮਣ ਜਿਹੜੇ ਵੇਖ ਕੇ ਭੱਜ ਪੈਂਦੇ ਸੀ। ਤੇ ਜਿਵੇਂ ਹਰਖ ਸੋਗ ਤੇ ਰਹਿ ਨਿਆਰੋ ਨਾਹੇ ਮਾਨ ਅਪਮਾਨਾ, ਇਹ ਗੁਰੂ ਸਾਹਿਬ ਜਿਹੜੇ ਨੇ ਹਰਖ ਸੋਗ ਤੋਂ ਜਿਹੜੇ ਬਾਹਰ ਨੇ, ਤੇ ਸਾਡੇ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਉਹਨਾਂ ਨੇ ਈਨ ਨਹੀਂ ਸੀ ਮੰਨੀ। ਉਹ ਚੜ੍ਹਦੀ ਕਲਾ ਦਾ ਪ੍ਰਤੀਕ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਕੱਲ੍ਹ ਜਿਹੜੇ ਆਪਾਂ ਨਗਰ ਕੀਰਤਨ ਜਿਹੜੇ ਹੈ ਉਹ ਜਿਹੜੇ ਆਪਾਂ ਦਰਸ਼ਨ ਕੀਤੇ, ਤੇ ਅੱਜ ਜਿਹੜੇ ਆ ਮਹੱਲੇ ਸਜਾਏ ਗਏ ਬੁੱਢਾ ਦਲ ਵੱਲੋਂ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਹਾਜ਼ਰੀਆਂ ਲਵਾਈਆਂ ਨੇ। ਜਦੋਂ ਖਾਲਸਾ ਪੰਥ ਬੁੱਢਾ ਦਲ ਉਹਨਾਂ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਨੇ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਤੇ ਜਿਹੜੇ ਹੈ ਸਰਹੰਦ ਫਤਿਹ ਕਰਕੇ ਤੇ ਜਿਹੜੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ ਤੇ ਸਰਹੰਦ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਚਲਾਏ ਸੀ, ਉਹ ਖਾਲਸਾ ਪੰਥ ਬੁੱਢਾ ਦਲ ਜਿਹਨੇ ਸਰਹੰਦ ਨੂੰ ਜਿੱਤ ਕੇ ਤੇ ਜਿਹੜੇ ਹੈ ਇਹਨੂੰ ਮਲੀਆ ਮੇਟ ਕੀਤਾ ਵਜੀਦ ਖਾਨ ਨੂੰ ਸੋਧ ਕੇ, ਤੇ ਇਹਦਾ ਨਾਮ ਜਿਹੜਾ ਸੀ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੇ ਜਿਹੜਾ ਸੀ ਉਹਨਾਂ ਨੇ ਰੱਖਣਾ ਕੀਤਾ ਸੀ। ਬਾਬਾ ਵਿਨੋਦ ਸਿੰਘ ਜੀ ਬੁੱਢਾ ਦਲ ਦੇ ਪਹਿਲੇ ਜਥੇਦਾਰ।
ਬਾਬਾ ਜੀ, ਅੱਜ ਅਸੀਂ ਦੇਖ ਰਹੇ ਹਾਂ ਸਾਰੇ ਹੀ ਖਾਲਸਾ ਹੀ ਰੰਗ ਵਿੱਚ ਰੰਗਿਆ ਹੋਇਆ ਖਾਲਸਾ ਇੱਥੇ ਮੌਜੂਦ ਆ। ਕਹਿੰਦੇ ਕਿ ਜਦੋਂ ਸਿੰਘਾਂ ਤੇ ਕੋਈ ਭੀੜ ਪੈਂਦੀ ਆ ਜਾਂ ਸਾਡੇ ਸਿੱਖ ਮਸਲੇ ਚੱਲਦੇ, ਉੱਦਾਂ ਵੀ ਜੇ ਇੱਦਾਂ ਹੀ ਨਿਹੰਗ ਫੌਜਾਂ ਪਹੁੰਚ ਜਾਣ ਤਾਂ ਮੈਨੂੰ ਲੱਗਦਾ ਮਸਲੇ ਵੀ ਹੱਲ ਹੋ ਜਾਏ।
ਤੇ ਪਹੁੰਚਦੇ ਹੀ ਹੈ ਹਰ ਜਗ੍ਹਾ। ਜੇ ਆਪਾਂ ਦੇਹ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਜੇ ਕਿਸਾਨੀ ਮੋਰਚੇ ਦੀ ਗੱਲ ਕਰਦੇ ਆ, ਜਿੰਨੇ ਵੀ ਜੰਗ ਯੁੱਧ ਹੋਏ ਨੇ ਉਦੋਂ ਵੀ ਨਿਹੰਗ ਸਿੰਘ ਫੌਜਾਂ, ਬੁੱਢਾ ਦਲ, ਤਰਨਾ ਦਲ। ਜੇ ਕਿਸਾਨੀ ਮੋਰਚੇ ਦੀ ਗੱਲ ਕਰਦੇ ਆ ਉੱਥੇ ਵੀ, ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ ਉੱਥੇ ਵੀ ਨਿਹੰਗ ਸਿੰਘ ਫੌਜਾਂ ਨੇ। ਜੇ ਬੇਅਦਬੀ ਦੀ ਗੱਲ ਕਰਦੇ ਆ, ਤੁਰਤ ਦਾਨ ਮਹਾਂ ਕਲਿਆਣ, ਤੇ ਉਹ ਵੀ ਨਿਹੰਗ ਸਿੰਘ ਕਰ ਰਹੇ ਨੇ। ਕੋਈ ਵੀ ਕਾਰਜ ਨਹੀਂ ਜਿੱਥੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਪਿੱਛੇ ਰਹਿਣ।
ਤੇ ਇੱਥੇ ਹੀ ਆਪਾਂ ਦੇਖਦੇ ਹਾਂ ਕਿ ਕਾਨੂੰਨ ਦੀ ਵੀ ਮੰਗ ਕੀਤੀ ਜਾ ਰਹੀ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਠੱਲ ਪਾਈ ਜਾਵੇ, ਕਾਨੂੰਨ ਬਣਾਇਆ ਜਾਵੇ।
ਉਹ ਕਾਨੂੰਨ ਜਿਹੜਾ ਆਪੇ ਹੀ ਆਪਣੇ ਉਹ ਚਾਹੀਦਾ, ਪੰਜਾਬ ਸਰਕਾਰ ਨੂੰ ਤੁਰੰਤ ਜਿਹੜਾ ਕਾਨੂੰਨ ਬੇਅਦਬੀਆਂ ਤੇ ਬਣਾਉਣਾ ਚਾਹੀਦਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਸਾਡੇ ਕੋਈ ਵੀ ਗੁਰੂ ਸਾਹਿਬਾਂ ਦੀ ਬੇਅਦਬੀ ਕਰਦੇ ਨੇ ਜਾਂ ਕੋਈ ਆਪਣੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦੇ ਨੇ।
ਜੇ ਇੱਦਾਂ ਹੀ ਅਲਟੀਮੇਟਮ ਦਿੱਤਾ ਜਾਵੇ ਸਰਕਾਰ ਨੂੰ ਤਾਂ ਛੇਤੀ ਬਣ ਜਾਏਗਾ ਮੈਨੂੰ ਲੱਗਦਾ।
ਉਹ ਹੁਣ ਚੱਲੀ ਜਾਂਦਾ ਤੇ ਸਰਕਾਰ ਦੇ ਕੰਮ ਨੇ, ਜਿਹੜਾ ਨਿਹੰਗ ਸਿੰਘ ਫੌਜਾਂ ਦਾ ਕੰਮ ਹੈ ਉਹ ਆਪ ਕਰੀ ਜਾਂਦੇ ਨੇ।
ਬਹੁਤ ਧੰਨਵਾਦ ਜੀ। ਸੋ ਸੰਗਤ ਜੀ, ਦਲ ਪੰਥ ਸਾਰੇ ਹੀ ਇਕੱਤਰ ਹੋ ਕਰਕੇ ਤੁਸੀਂ ਦੇਖ ਸਕਦੇ ਹੋ ਮਹੱਲਾ ਜਿਹੜਾ ਕੱਢਿਆ ਜਾਂਦਾ ਤੇ ਅੱਜ ਇੱਥੇ ਸੰਗਤਾਂ ਵੱਲੋਂ ਇਨਾਮ ਵੀ ਦਿੱਤੇ ਜਾਂਦੇ ਨੇ, ਗੱਤਕਾ, ਘੋੜ ਦੌੜਾ, ਸਾਰੇ ਹੀ ਦਲ ਪੰਥ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।